ਸਤਿਕਾਰਯੋਗ ਸਰੋਤਾ ਜਨੋ, ਅੱਜ ਦਾ ਵਿਸ਼ਾ ਅਸੀਂ ਸਾਡੇ ਅਖਾਣਾਂ ਚੋਂ ਲਿਆ ਕਿ ਆਰੀ ਨੂੰ ਇੱਕ ਪਾਸੇ ਦੰਦੇ ਤੇ ਜਹਾਨ ਨੂੰ ਦੋਹੀਂ ਪਾਸੇ। ਦਰਅਸਲ ਇਹਦੇ ਪਿੱਛੇ ਇੱਕ ਬਹੁਤ ਵੱਡਾ ਸੰਦੇਸ਼ ਹੈ ਕਿ ਕਾਰਜਸ਼ੀਲ ਲੋਕਾਂ ਨੂੰ, ਉਦਮਸ਼ੀਲ ਲੋਕਾਂ ਨੂੰ ਆਪਣੇ ਕੰਮ ਵਿੱਚ ਲੱਗੇ ਰਹਿਣਾ ਚਾਹੀਦਾ। ਪਰ ਇਹ ਜਿਹੜਾ ਸਮਾਜ ਹੁੰਦਾ ਹੈ, ਸਾਡੇ ਸਮਾਜ ਦੇ ਵਿੱਚ ਆਰੀ ਕੇਵਲ ਇੱਕ ਪਾਸਿਓਂ ਕੱਟਦੀ ਹੈ ਕਿਉਂਕਿ ਉਹਨੂੰ ਇੱਕ ਪਾਸੇ ਦੰਦੇ ਹੁੰਦੇ ਆ। ਪਰ ਜਿਹੜਾ ਸਾਡਾ ਸਮਾਜ ਹੈ, ਸਾਡਾ ਜਹਾਨ ਹੈ, ਇਹਨੂੰ ਦੋਹੀਂ ਪਾਸੇ ਦੰਦੇ ਨੇ। ਤੁਸੀਂ ਕੋਈ ਵੀ ਭਲੇ ਦਾ ਕਾਰਜ ਕਰ ਲਓ, ਦਾਨ ਦਾ ਕਰ ਲਓ, ਪੁੰਨ ਦਾ ਕਰ ਲਓ, ਚੰਗਾ ਕੋਈ ਵੀ ਉਦਮ ਕਰ ਲਓ, ਕੋਈ ਨਾ ਕੋਈ ਉਹਦੀ ਨੁਕਤਾਚੀਨੀ ਕਰਨ ਵਾਲਾ ਪੈਦਾ ਹੋ ਜਾਂਦਾ। ਇਹਦੇ ਵਿੱਚ ਜਿਹੜਾ ਸੰਦੇਸ਼ ਹੈ ਉਹ ਬੇਪਰਵਾਹੀ ਦਾ ਵੀ ਹੈ ਕਿ ਭਾਈ ਜੇ ਤੁਹਾਡਾ ਕਾਰਜ ਸ਼ੁਭ ਹੈ, ਤੁਸੀਂ ਉਦਮਸ਼ੀਲ ਹੋ, ਚੰਗਾ ਕਾਰਜ ਕਰ ਰਹੇ ਹੋ ਤੇ ਬੇਪਰਵਾਹ ਹੋ ਕੇ ਕਰਨਾ ਕਿ ਦੰਦ ਕਥਾ ਤੋਂ ਕੋਈ ਵੀ ਸਮਾਜ ਕਦੀ ਮੁਕਤ ਨਹੀਂ ਹੁੰਦਾ ਤੇ ਨਾ ਮੁਕਤ ਹੋਣ ਦਿੰਦਾ। ਇਹਨੂੰ ਤੁਸੀਂ ਧਾਰਮਿਕ ਖੇਤਰ ਵਿੱਚ ਲਓ ਤਾਂ ਭਗਤ ਬਾਣੀ ਵਿੱਚ ਆਉਂਦਾ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਉਹਦਾ ਕਾਰਨ ਇਹ ਹੈ ਕਿ ਸਮਾਜ ਭਗਤਾਂ ਦੀ ਵੀ ਨਿੰਦਿਆ ਕਰ ਰਿਹਾ। ਕਿਉਂ? ਉਹ ਰੂਹਾਨੀ ਸੰਦੇਸ਼ ਦੇ ਰਹੇ ਨੇ, ਬੰਦਗੀ ਵਾਲੀਆਂ ਰੂਹਾਂ ਨੇ, ਪਰ ਉਹ ਕਹਿੰਦੇ ਠੀਕ ਹੈ ਤੁਹਾਡਾ ਕਾਰਜ ਨਿੰਦਣਾ ਹੈ ਕਿਉਂਕਿ ਜਹਾਨ ਨੂੰ ਦੋਹੀਂ ਪਾਸੇ ਦੰਦੇ ਨੇ, ਪਰ ਨਾ ਉਹਨਾਂ ਨੇ ਭਗਤੀ ਛੱਡੀ ਤੇ ਨਾ ਉਹਨਾਂ ਨੇ ਰੂਹਾਨੀ ਦੇ ਸ਼ਬਦ ਰਚਣ ਤੋਂ ਰੂਹਾਨੀਅਤ ਦੇ ਆਪਣੇ ਆਪ ਨੂੰ ਪਾਸੇ ਕੀਤਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵੀ ਬਚਨ ਹੈ, ਕੋਈ ਆਖੈ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਇਹ ਜਿਹੜਾ ਸਮਾਜ ਹੈ, ਇਹ ਜਿਹੜਾ ਸੰਸਾਰ ਹੈ, ਕਿਉਂਕਿ ਇਹਨੂੰ ਜੋ ਆਉਂਦਾ ਹੈ, ਜੋ ਇਹਦੀ ਦ੍ਰਿਸ਼ਟੀ ਹੈ, ਜੋ ਨਜ਼ਰੀਆ ਹੈ, ਇਹ ਉਹਦੇ ਅਨੁਸਾਰ ਜੋ ਮਨ ਆਈ ਕਰ ਜਾਂਦਾ। ਤਾਂ ਇਹ ਬੇਲੋੜੀ ਦੰਦ ਕਥਾ ਤੋਂ ਸਾਡੇ ਅਖਾਣ ਕੋਸ਼ ਦੇ ਵਿੱਚ ਆਇਆ ਕਿ ਜਹਾਨ ਨਹੀਂ ਟਲੇਗਾ। ਇਹਦੇ 'ਚ ਇੱਕ ਸਵਾਲ ਹੈ, ਆਲੋਚਨਾ ਦਾ ਇੱਕ ਮਿਆਰ ਹੁੰਦਾ। ਸਾਡੇ ਜਿੰਨੇ ਵੀ ਆਲੋਚਨਾ ਦੇ ਇਸ ਤਰ੍ਹਾਂ ਦੀਆਂ ਆਰਟੀਕਲ ਨੇ ਜਾਂ ਪੁਸਤਕਾਂ ਛਪੀਆਂ ਕਿ ਹਮੇਸ਼ਾ ਆਲੋਚਕ ਉਹ ਹੁੰਦਾ ਜਿਹਦਾ ਮਿਆਰ, ਜਿਹਦਾ ਪੱਧਰ ਬਹੁਤ ਉੱਚਾ ਹੋਵੇ ਤੇ ਉਹਦੇ ਵਿੱਚ ਉਸਾਰੂ ਆਲੋਚਨਾ ਹੋਵੇ। ਇੱਕ ਹੁੰਦੀ ਨਕਾਰੂ ਆਲੋਚਨਾ ਕਿ ਤੁਸੀਂ ਹਰ ਕੰਮ ਨੂੰ ਨਿੰਦ ਕੇ ਖਤਮ ਕਰਨਾ ਚਾਹੁੰਦੇ ਹੋ, ਪਰ ਦਰਅਸਲ ਜਿਹੜਾ ਆਲੋਚਕ ਹੁੰਦਾ ਇਹਦਾ ਜੇ ਮਿਆਰ ਬਹੁਤ ਉੱਚਾ ਹੋਵੇ ਤਾਂ ਹਮੇਸ਼ਾ ਜਿਹੜੀ ਉਸਾਰੂ ਆਲੋਚਨਾ ਹੁੰਦੀ ਹੈ ਨਾ, ਇਹ ਬਹੁਤ ਸੁਧਾਰਵਾਦੀ ਹੁੰਦੀ ਹੈ। ਇਹਦੇ ਨਾਲ ਅਗਲੇ ਨੂੰ ਅਹਿਸਾਸ ਕਰਾਉਣਾ ਕਿ ਤੇਰਾ ਆਹ ਕੰਮ ਬਹੁਤ ਵਧੀਆ, ਪਰ ਇੰਨੇ ਕੁ ਪੱਖੋਂ ਜੇ ਤੂੰ ਹੋਰ ਵਧੀਆ ਕਰ ਲੈਂਦਾ ਤੇ ਇਸ ਨੇ ਕਾਰਜ ਨੇ ਹੋਰ ਵੀ ਵਧੀਆ ਹੋ ਜਾਣਾ ਸੀ।
ਇਹ ਜਿਹੜੀ ਆਲੋਚਨਾ ਹਮੇਸ਼ਾ ਜੇ ਉਸਾਰੂ ਹੋਵੇ ਤਾਂ ਤਾਂ ਹੀ ਸਾਡੇ ਲੋਕ ਮੁਹਾਵਰੇ ਬਣੇ ਨਾ ਕਿ ਨੱਕ ਨਾ ਨਾਸਾਂ ਪਲੰਘ ਚੜ੍ਹ ਬੈਸਾਂ, ਜਾਂ ਆਪ ਕਿਸੇ ਜਿਹੀ ਨਾ ਨੱਕ ਚੜਾਉਣੋਂ ਰਹੀ ਨਾ, ਆਪ ਬੀਬੀ ਕੋਕਾਂ ਮੱਤੀ ਦੇਵੇ ਲੋਕਾਂ, ਆਪ ਨਾ ਵਸੀ ਸਹੁਰੇ ਹੋਰ ਨਾ ਮੱਤੀ ਦੇ। ਇਹ ਸਾਡੇ ਜਿਹੜੇ ਅਖਾਣ ਮੁਹਾਵਰੇ ਇਸ ਲਈ ਬਣੇ ਕਿ ਜਿਹਨੂੰ ਆਪ ਕੱਖ ਨਹੀਂ ਪਤਾ, ਜਿਹਨੂੰ punjabi ਸ਼ੁੱਧ ਨਹੀਂ ਆਉਂਦੀ ਉਹ ਫਾਰਸੀ ਦਾ ਗ੍ਰੰਥ ਰੱਦ ਕਰ ਰਿਹਾ, ਜਿਹਨੂੰ ਊੜਾ ਐੜਾ ਨਹੀਂ ਆਉਂਦਾ ਉਹ ਸੰਸਕ੍ਰਿਤ ਦੀਆਂ ਜਿਹੜੇ ਗ੍ਰੰਥਾਂ ਨੂੰ ਰੱਦ ਕਰ ਰਿਹਾ, ਜਿਹਨੂੰ ਕਿਸੇ ਪਰੰਪਰਾ ਦਾ ਨਹੀਂ ਪਤਾ ਉਹ ਹਰ ਪਰੰਪਰਾ ਨੂੰ ਨੁਕਤਾਚੀਨੀ ਕਰ ਰਿਹਾ। ਪਰ ਇਹਦੇ ਵਿੱਚ ਕਿਉਂਕਿ ਜਿਹੜੇ ਜਾਵੀਏ ਵਾਲੇ ਲੋਕ ਹੁੰਦੇ ਆ ਉਹਨਾਂ ਨੂੰ ਕਾਰਜਸ਼ੀਲ ਰਹਿਣਾ ਚਾਹੀਦਾ। ਇੱਕ ਇਹਦੇ ਬਾਰੇ ਕਹਾਣੀ ਬਹੁਤ ਵਧੀਆ ਜਿਹੜੀ ਸਿੱਖਿਆਦਾਇਕ ਹੈ ਕਿ ਸਮਾਜ ਦੋਹੀਂ ਪਾਸਿਓਂ ਕਿਵੇਂ ਕੱਟਦਾ, ਕਿਉਂਕਿ ਜੇ ਇੱਕ ਅਖਾਣ ਬਣਿਆ ਕਿ ਜਹਾਨ ਨੂੰ ਦੋਹੀਂ ਪਾਸੇ ਦੰਦੇ ਆ, ਇਹ ਦੋਹੀਂ ਪਾਸੇ ਦੰਦਿਆਂ ਵਾਲੇ ਫਿਰ ਕੱਟਦੇ ਕਿਵੇਂ ਆ? ਇੱਕ ਸਾਡੀ ਪੁਰਾਤਨ ਕਹਾਣੀ ਹੈ ਕਿ ਇੱਕ ਬਜ਼ੁਰਗ ਆਪਣੇ ਪੋਤਰੇ ਦੇ ਨਾਲ ਇੱਕ ਖੋਤੇ ਤੇ ਬੈਠ ਕੇ ਕਿਸੇ ਸਫ਼ਰ ਤੇ ਚੱਲਿਆ, ਕਿਉਂਕਿ ਪੁਰਾਣੇ ਜਾਂ ਤਾਂ ਅਮੀਰਾਂ ਕੋਲ ਘੋੜੇ ਹੁੰਦੇ ਸਨ ਤੇ ਜਿਹੜਾ ਵਿਚਾਰਾ ਮੱਧ ਵਰਗੀ ਹੈ ਉਹ ਗਧੇ ਦੀ ਸਵਾਰੀ ਕਰਕੇ ਤੁਰ ਪੈਂਦਾ ਸੀ। ਤੇ ਉਹ ਬਜ਼ੁਰਗ ਤੇ ਉਹਦਾ ਪੋਤਰਾ ਖੋਤੇ ਤੇ ਚੜ੍ਹੇ ਜਾਂਦੇ ਆ। ਜਦ ਉਹ ਪਹਿਲੇ ਪਿੰਡ ਵਿੱਚ ਜਾਂਦੇ ਆ, ਲੰਘਦੇ ਆ, ਤਾਂ ਉੱਥੇ ਪੰਜ ਸੱਤ ਵਿਹਲੇ ਲੋਕ ਬੈਠੇ ਆ। ਉਹ ਕਹਿੰਦੇ ਵੇਖਿਓ ਕਿੱਡੇ ਪਾਗਲ ਬੰਦੇ ਨੇ, ਜੇ ਬੇਜ਼ਬਾਨਾ ਜਾਨਵਰ ਹੈ ਤਾਂ ਇਹਨੂੰ ਮਾਰ ਹੀ ਦੇਣਾ, ਕਿਵੇਂ ਦੋਵੇਂ ਇਹਦੇ ਤੇ ਸਵਾਰੀ ਕਰਕੇ ਚੜ੍ਹੇ ਜਾਂਦੇ ਆ। ਉਹ ਕਹਿੰਦੇ ਜਦੋਂ ਪਿੰਡ ਲੰਘਿਆ ਤੇ ਬਜ਼ੁਰਗ ਨੂੰ ਲੱਗਾ ਵੀ ਸ਼ਾਇਦ ਗੱਲ ਠੀਕ ਹੀ ਹੋਵੇ। ਉਹ ਆਪਣੇ ਪੋਤਰੇ ਨੂੰ ਕਹਿੰਦਾ ਵੀ ਚੱਲ ਤੂੰ ਪੁੱਤਰ ਖੋਤੇ ਤੇ ਬੈਠ, ਮੈਂ ਨਾਲ ਨਾਲ ਪੈਦਲ ਤੁਰਿਆ ਚੱਲਦਾ। ਜਦ ਦੂਜੇ ਪਿੰਡ ਵਿੱਚ ਦੀ ਲੰਘਣ ਲੱਗੇ, ਉੱਥੇ ਵੀ ਪੰਜ ਸੱਤ ਵਿਹਲੇ ਬੰਦੇ ਬੈਠੇ। ਉਹ ਕਹਿੰਦੇ ਵੇਖੋ ਏ ਛੋਰ ਦਾ ਦਿਮਾਗ ਹਿੱਲਿਆ, ਉਹ ਆਪ ਨੌਜਵਾਨ ਖੋਤੇ ਤੇ ਚੜ੍ਹਿਆ ਜਾਂਦਾ, ਆ ਬਜ਼ੁਰਗ ਵਿਚਾਰਾ ਗਿੱਟੇ ਘਸੀੜਦਾ ਜਾਂਦਾ, ਤੇ ਇਹ ਬਹੁਤ ਗਲਤ ਹੈ। ਬਜ਼ੁਰਗ ਨੂੰ ਲੱਗਿਆ ਵੀ ਗੱਲ ਤੇ ਇਹਨਾਂ ਦੀ ਵੀ ਠੀਕ ਹੈ। ਪਿੰਡ ਲੰਘ ਕੇ ਉਹਨੇ ਆਪ ਖੋਤੇ ਤੇ ਸਵਾਰ ਹੋ ਗਿਆ ਬਜ਼ੁਰਗ, ਪੋਤਰੇ ਨੂੰ ਨਾਲ ਨਾਲ ਤੋਰ ਲਿਆ। ਜਦ ਤੀਜੇ ਪਿੰਡ ਗਏ ਤੇ ਤੀਜੇ ਪਿੰਡ ਵਿੱਚ ਵੀ ਵਿਹਲੇ ਬੈਠੇ ਗੱਲਾਂ ਕਰਨ ਵਾਲੇ, ਦੋਹੀਂ ਪਾਸੇ ਕੱਟਣ ਵਾਲੇ। ਉਹ ਕਹਿੰਦੇ ਵੇਖੋ ਏ ਇਹ ਵਿਚਾਰਾ ਜਿਹੜਾ ਬੱਚਾ ਉਹਦਾ ਨਾਲ ਨਾਲ ਪੈਦਲ ਤੁਰਿਆ ਜਾਂਦਾ ਤੇ ਬਜ਼ੁਰਗ ਜਿਹੜਾ ਖੋਤੇ ਤੇ ਬੈਠਾ। ਪਿੰਡੋਂ ਨਿਕਲ ਕੇ ਉਹ ਦੋਵੇਂ ਜਾਣੇ ਉਤਰ ਗਏ। ਉਹ ਕਹਿੰਦੇ ਕਿ ਚਲੋ ਆਪਾਂ ਖੋਤੇ ਨੂੰ ਨਾਲ ਨਾਲ ਤੋਰੀ ਚੱਲਦੇ ਹਾਂ ਤੇ ਆਪਾਂ ਵੀ ਤੁਰੇ ਚੱਲਦੇ ਹਾਂ। ਚੌਥੇ ਪਿੰਡ ਵਾਲੇ ਪਹਿਲਾਂ ਹੀ ਮਜ਼ਾਕ ਉਡਾਉਣ ਲੱਗ ਪਏ ਤੇ ਕਿੱਡੇ ਪਾਗਲ ਹੋਏ, ਚੰਗਾ ਭਲਾ ਇਹਨਾਂ ਕੋਲੇ ਖੋਤਾ, ਇਹ ਦੋਵੇਂ ਪੈਦਲ ਤੁਰੇ ਜਾਂਦੇ ਆ, ਇਹਨੂੰ ਪੈਦਲ ਨਾਲ ਲਈ ਜਾਂਦੇ ਆ, ਇਹਨਾਂ ਤੋਂ ਉੱਤੇ ਸਵਾਰੀ ਨਹੀਂ ਹੋ ਸਕਦੀ। ਪਿੰਡ ਲੰਘ ਕੇ ਬਜ਼ੁਰਗ ਆਪਣੇ ਪੋਤੇ ਨੂੰ ਕਹਿੰਦਾ, ਪੁੱਤਰ ਜੇ ਆਪਾਂ ਸਫ਼ਰ ਕਰਨਾ ਤੇ ਲੋਕਾਂ ਤੋਂ ਬੇਪਰਵਾਹੀ ਹੋ ਕੇ ਹੀ ਆਪਾਂ ਕਰ ਸਕਦੇ ਹਾਂ, ਕਿਉਂਕਿ ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੀਂ ਪਾਸੇ। ਆਪਾਂ ਸਾਰੇ ਹੀਲੇ ਵਸੀਲੇ ਕਰਕੇ ਵੇਖ ਲਏ, ਬਿਨਾਂ ਖੋਤੇ ਤੋਂ ਵੀ ਸਵਾਰੀ ਕਰ ਲਈ, ਦੋਹਾਂ ਨੇ ਵੀ ਕਰ ਲਈ, ਵਾਰੀ-ਵਾਰੀ ਵੀ ਕਰ ਲਈ। ਇਹ ਚਾਰ ਪਿੰਡਾਂ ਵਾਲੇ ਆਪਣੀ ਆਲੋਚਨਾ ਕਰਨੋਂ ਤੇ ਨਿੰਦਿਆ ਕਰਨੋਂ ਹਟੇ ਨਹੀਂ। ਇਸੇ ਵਿੱਚੋਂ ਹੀ ਫੇਰ ਸਾਡਾ ਲੋਕ ਮੁਹਾਵਰਾ ਬਣਿਆ ਕਿ ਹਾਥੀ ਲੰਘ ਜਾਂਦੇ ਐ ਤੇ ਕੁੱਤੇ ਭੌਂਕਦੇ ਰਹਿੰਦੇ ਐ, ਕਿਉਂਕਿ ਹਾਥੀ ਇੱਕ ਚਾਲ ਹੈ ਕਿ ਜਿਹਨੇ ਮਿੱਥ ਲਿਆ ਕਿ ਕੰਮ ਕਰਨਾ ਹੈ, ਸਫ਼ਰ ਕਰਨਾ ਹੈ, ਖੋਜ ਕਰਨੀ ਹੈ, ਕਾਰਜ ਕਰਨਾ ਹੈ, ਉਹ ਫਿਰ ਛੋਟੇ-ਮੋਟੇ ਇਹ ਜਿਹੜੇ ਜਹਾਨ ਨੂੰ ਦੋਹੀਂ ਪਾਸੀਂ ਦੰਦਿਆਂ ਵਾਲਿਆਂ ਦੀ ਪਰਵਾਹ ਇਸ ਲਈ ਨਹੀਂ ਕਰਦਾ। ਉਹਦੀ ਚਾਲ ਨਾਲ ਲਿਖਿਆ ਕਿ ਛੋਟੇ-ਮੋਟੇ ਲੋਕ ਆਵਾਜ਼ਾਂ ਕੱਢਣੋਂ ਨਹੀਂ ਹਟਣਗੇ, ਆਲੋਚਨਾ ਕਰਨੋਂ ਨਹੀਂ ਹਟਣਗੇ, ਨਿੰਦਿਆ ਕਰਨੋਂ ਨਹੀਂ ਹਟਣਗੇ। ਔਰ ਇਹ ਨਿੰਦਿਆ ਦਾ ਮਾਹੌਲ ਜਦੋਂ ਕਿਸੇ ਸਮਾਜ ਵਿੱਚ ਹੁੰਦਾ ਹੈ, ਹਲਕੇ ਪੱਧਰ ਦਾ, ਜਿਵੇਂ ਇੱਕ ਚਿੱਤਰਕਾਰ ਨੇ ਚਿੱਤਰ ਬਣਾਇਆ, ਉਹਨੇ ਚੁਰਾਹੇ 'ਚ ਰੱਖਤਾ ਵੀ ਇਹ 'ਚੋਂ ਗਲਤੀ ਕੱਢੋ, ਲੋਕੀ ਲਿਖੀ ਗਏ ਵੀ ਇਹ ਵੀ ਗਲਤ, ਇਹ ਵੀ ਗਲਤ। ਉਹਨੂੰ ਕਿਸੇ ਸਿਆਣੇ ਨੇ ਮੱਤ ਦਿੱਤੀ ਕਿ ਤੂੰ ਨਾਲ ਇੱਕ ਬਰੱਸ਼ ਰੱਖ ਤੇ ਰੰਗ ਰੱਖ ਦੇ। ਉਹਨੂੰ ਕਿਹਾ ਜਿਹੜੀ ਗਲਤੀ ਮੇਰੀ ਉਹ ਕੱਢ ਕੇ ਵਿਖਾਓ। ਉਹ ਕਿਸੇ ਨੇ ਵੀ ਨਹੀਂ ਕੱਢੀ, ਕਿਉਂਕਿ ਅਸੀਂ ਕੇਵਲ ਹਲਕੇ ਪੱਧਰ ਦੀ ਜਿਹੜੀ ਨਿੰਦਿਆ ਤੇ ਆਲੋਚਨਾ ਹੁੰਦੀ ਹੈ, ਇਹ ਕਦੀ ਵੀ ਕਿਸੇ ਸਮਾਜ ਨੂੰ ਉਸਾਰੂ ਪਾਸੇ ਨਹੀਂ ਲੱਗਣ ਦਿੰਦੀ। ਪਰ ਕਾਰਜਸ਼ੀਲ ਲੋਕਾਂ ਵਾਸਤੇ ਇਹ ਸਾਡੇ ਅਖਾਣ ਬਣੇ ਨੇ, ਮੁਹਾਵਰੇ ਬਣੇ ਨੇ ਕਿ ਹੇ ਭਾਈ, ਮਤ ਸੋਚੋ ਕਿ ਤੁਹਾਨੂੰ ਸਾਰੀ ਦੁਨੀਆ ਪ੍ਰਵਾਨ ਕਰ ਲੇਗੀ। ਅੱਜ ਕਿਹਾ ਜਾਂਦਾ ਜਿਹੜੀ ਚਾਹ, ਇਹ ਵੀ ਸਰਪ੍ਰਵਾਨਤ ਨਹੀਂ ਹੈ, ਕਿਉਂਕਿ ਜਿਹਨੂੰ ਸ਼ੂਗਰ ਹੈ ਉਹਦੇ ਲਈ ਖੰਡ ਜ਼ਹਿਰ ਹੈ ਤੇ ਜਿਹਨੂੰ ਸ਼ੂਗਰ ਦੀ ਕਮੀ ਹੈ ਉਹਦੇ ਲਈ ਖੰਡ ਅੰਮ੍ਰਿਤ ਹੈ। ਉਹੀ ਮਿੱਠਾ ਕਿਸੇ ਲਈ ਅੰਮ੍ਰਿਤ ਹੈ, ਕਿਸੇ ਲਈ ਜ਼ਹਿਰ ਹੈ। ਇਸ ਲਈ ਚਾਹ ਵੀ ਸਰਪ੍ਰਵਾਨਤ ਨਹੀਂ ਹੈ। ਔਰ ਇੱਥੋਂ ਤੱਕ ਜੇ ਲਿਖਤਾਂ ਆਉਂਦੀਆਂ ਕਿ ਜਿਹੜਾ ਪਰਮਾਤਮਾ ਉਹ ਵੀ ਅੱਜ ਦੀ ਮਿਤੀ ਵਿੱਚ ਸਰਪ੍ਰਵਾਨਤ ਨਹੀਂ ਹੈ। ਕਿੰਨੇ ਲੋਕ ਨਾਸਤਕ ਨੇ ਤੇ ਕਿੰਨੇ ਲੋਕ ਸਵੇਰੇ ਉੱਠ ਕੇ ਹੀ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਆ ਵੀ ਹੇ ਰੱਬਾ, ਹੇ ਪ੍ਰਮਾਤਮਾ, ਤੂੰ ਆਹ ਨਹੀਂ ਸਹੀ ਕੀਤਾ, ਤੂੰ ਆਹ ਨਹੀਂ ਸਹੀ ਕੀਤਾ। ਇਸ ਲਈ ਜਿਹੜੀ ਚਾਹ ਵੀ ਜੇ ਸਰਪ੍ਰਵਾਨਤ ਨਹੀਂ ਆ, ਤੇ ਅੱਜ ਦੀ ਸਥਿਤੀ ਵਿੱਚ ਜੇ ਆਲੋਚਕਾਂ ਦੀ ਨਜ਼ਰ ਤੇ ਵੇਖੀਏ ਤੇ ਉਸ ਇੱਕ ਸ਼ਕਤੀ ਨੂੰ ਵੀ ਸਰਪ੍ਰਵਾਨਤਾ ਸਮਾਜ ਨਹੀਂ ਦਿੰਦਾ ਹੈ, ਸਰਪ੍ਰਵਾਨਤ ਹੈ। ਤਾਂ ਇਹਦੇ ਲਈ ਅਸੀਂ ਇੱਕ ਪੁਰਾਣਾ ਜਿਹੜਾ ਸਾਡੀ ਲੋਕ ਸ਼ਾਇਰੀ ਹੈ ਕਿ ਰਿਸ਼ਤੇ ਹਵਾਓਂ ਸੇ ਪੁਰਾਣੇ ਹੈ, ਚਿਰਾਗ ਹਰ ਹਾਲਤ ਮੇਂ ਜਗਾਣੇ ਹੈ। ਜਿਨ੍ਹਾਂ ਲੋਕਾਂ ਦਾ ਨਿਸ਼ਚਾ ਪੱਕਾ ਹੋਵੇ, ਦ੍ਰਿੜਤਾ ਹੋਵੇ, ਦ੍ਰਿੜ ਇਰਾਦਾ ਹੋਵੇ, ਖੇਤਰ ਕੋਈ ਵੀ ਹੋਵੇ, ਰਾਜਨੀਤਿਕ ਹੋਵੇ, ਧਾਰਮਿਕ ਹੋਵੇ, ਸਮਾਜਿਕ ਹੋਵੇ, ਕੋਈ ਕਵੀ ਹੋਵੇ, ਲਿਖਾਰੀ ਹੋਵੇ, ਖੋਜੀ ਹੋਵੇ, ਕਿਸੇ ਵੀ ਖੇਤਰ ਦਾ ਹੋਵੇ, ਉਹਨੂੰ ਇਹ ਜਾਵੀਏ ਨਾਲ ਤੇ ਹਿੰਮਤ ਨਾਲ ਕਾਰਜਸ਼ੀਲ ਹੋਣਾ ਪੈਂਦਾ, ਕਿਉਂਕਿ ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੀਂ ਪਾਸੇ। ਇਹਦੇ ਲਈ ਜਗਮੋਹਨ ਜੋਸ਼ੀ ਜੀ ਦਾ ਇੱਕ ਸ਼ੇਰ ਹੈ ਕਿ क्या डर है कि नूर की चाहत में हमको भी शब गम खा जाए, कुछ लोग तो ऐसे भी होंगे जो सुबह दरख्शां देखेंगे। ਇਹ ਉਦਮਸ਼ੀਲ ਲੋਕਾਂ ਦੀ ਸ਼ਾਇਰੀ ਹੈ।
ਕਿ ਕਿਹੜੇ ਡਰਨ ਦੀ ਕੀ ਲੋੜ ਹੈ ਕਿ ਨੂਰ ਦੀ ਚਾਹਤ ਦੇ ਵਿੱਚ ਸਾਨੂੰ ਰਾਤ ਦਾ ਹਨੇਰਾ ਖਾ ਜੇ, ਪਰ ਕੁਝ ਲੋਕ ਤੇ ਹੋਣਗੇ ਜਿਹੜੀ ਸਵੇਰ ਨੂੰ, ਸਵੇਰ ਨੂੰ ਸੂਰਜ ਦੀ ਲਾਲੀ ਦਾ ਆਨੰਦ ਮਾਣਨਗੇ। ਇਹ ਕਾਰਜਸ਼ੀਲ ਲੋਕਾਂ ਦੇ ਜਿਹੜੇ ਇੱਕ ਪੱਖ ਹੁੰਦਾ ਤੇ ਇੱਕ ਜਿਹੜਾ ਨਕਾਰੂ ਲੋਕਾਂ ਦਾ ਪੱਖ ਹੁੰਦਾ। ਇਸ ਕਰਕੇ ਇਸ ਅਖਾਣ ਦੀ ਇੱਕ ਮਹੱਤਤਾ ਹੈ, ਇੱਕ ਵੱਡਾ ਸੰਦੇਸ਼ ਹੈ ਕਿ ਜੇ ਤੁਸੀਂ ਚੰਗਾ ਕੰਮ ਕਰਦੇ ਹੋ, ਉਸਾਰੂ ਕੰਮ ਕਰਦੇ ਹੋ, ਤਾਂ ਤੁਸੀਂ ਆਪਣੀ ਜਾਵੀਏ ਨਾਲ ਤੇ ਆਪਣੇ ਨਿਸ਼ਾਨੇ ਨਾਲ ਕਾਰਜਸ਼ੀਲ ਹੋ ਤੇ ਸਮਾਜ ਨੂੰ ਤੇ ਜਹਾਨ ਨੂੰ ਦੋਹੀਂ ਪਾਸੀਂ ਦੰਦੇ ਹੁੰਦੇ ਆ। ਇਹ ਤੁਹਾਡੀ ਕੋਈ ਨਿੰਦਿਆ ਵੀ ਕਰ ਸਕਦਾ, ਤੁਹਾਡਾ ਵਿਰੋਧ ਵੀ ਕਰ ਸਕਦਾ, ਪਰ ਬੇਪਰਵਾਹ ਹੋ ਕੇ ਕਾਰਜਸ਼ੀਲ ਰਹਿਣਾ ਹੀ ਹਮੇਸ਼ਾ ਸਫਲਤਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।